ਡਾਕਟਰ ਨੇ ਕਿਹਾ ਸੀ ਐਸ਼ਕੀ ਦੇਣੀ ਜਿਉਂ ਦਿਵਰਾਜ ਜੀ ਉੱਥੇ ਸੀ ਉਹਦਾ ਬੇਟਾ ਛੋਟਾ ਤੇ ਨੂਰਾਜ ਦੋਨੇ ਬੇਟੇ ਉਦੋਂ ਦੇ ਉੱਥੇ ਸਦੇ ਉਹਨਾਂ ਦੇ ਕੋਰੇ ਲੇਕਨ ਅਚਨਚੇਤ ਫੇ ਦੁਆਰਾ ਦਿਓ ਪਾਰਟਨਰਸ਼ਿਪ ਹੋਇਆ ਹਸਬੈਂਡ ਐਂਡ ਵਾਈਫ ਦਾ ਬਿਲਕੁਲ ਤਕ ਬਹੁਤ ਪਾਕ ਆਂਡ ਪੁੱਤਰ ਰਿਸ਼ਤਾ ਮੰਨਿਆ ਗਿਆ ਠੀਕ ਹੈ ਤੇ ਤੁਰੋਂ ਦੇ ਕੇ ਸੰਜੋਗਾ ਦੇ ਮੁਤਾਬਕ ਹੁੰਦਾ ਵਾ ਤੇ ਨੇਚਰਲੀ ਜੇ ਤੁਹਾਡਾ ਪਾਰਟਨਰ ਜਿਹੜਾ ਹੈਗਾ ਇਸ ਫੇ ਦੇ ਵਿੱਚ ਆਣ ਕੇ ਉਹ ਜਾਂਦਾ ਅਚਨਚੇਤ ਇਦਾਂ ਹੋ ਜਾਂਦੀ ਹੈ ਤੇ ਬਹੁਤ ਵੱਡਾ ਸਦਮਾ ਪੈ ਜਾਂਦਾ ਐਸਵਲੀ ਮੈਂ ਹੰਸਰਾਜ ਹੰਸੋਰਾ ਦੇ ਘਰੇ ਖੜਾ ਮਨਪਾਗੀ ਕਟਨਾ ਜ਼ਰੂਰ ਹੈ ਸਦਮਾ ਲੱਗਾ ਪਰਿਵਾਰ ਨੂੰ ਰੇਸ਼ਮ ਕੌਰ ਉਹਨਾਂ ਦੇ ਬ੍ਰਦਰ ਮੇਰਾ ਪਰਮਜੀਤ ਮੌਜੂਦ ਨੇ ਕਦੋਂ ਤੋਂ ਹਸਪੀਟਲ ਦਾਖਲ ਸੀਗੇ ਤੇ ਅੱਜ ਮੌਤ ਦਾ ਕਾਰਨ ਕਿ ਐਕਚੁਅਲੀ ਪਿਛਲੇ 5-6 ਦਿਨ ਤੋਂ ਥੋੜਾ ਪ੍ਰੋਬਲਮ ਆਈ ਸੀ ਜੀ ਹਾਰਟ ਐਟੈਕ ਦੀ ਆਈ ਸੀ ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਟੈਗੋਰ ਹਸਪੀਟਲ ਜਲੰਧਰ ਦਾ ਉੱਥੇ ਐਡਮਿਟ ਕਰਾਇਆ ਗਿਆ ਔਰ ਉੱਥੇ ਉਹਨਾਂ ਦਾ ਇਲਾਜ ਚੱਲਿਆ ਬਹੁਤ ਅੱਛਾ ਇਲਾਜ ਡਾਕਟਰਸ ਨੇ ਕੀਤਾ ਸਾਰੀ ਟੀਮ ਨੇ ਉਹਨਾਂ ਦੀ ਨਾ ਔਰ ਕਾਇ ਤੇ ਛੁੱਟੀ ਮਿਲ ਜਾਣੀ ਸੀ ਵੈਸੇ ਡਾਕਟਰ ਨੇ ਇਹ لیکن ਜਵਰਾਜ ਵੀ ਉੱਥੇ ਸੀ ਉਹਦਾ ਬੇਟਾ ਛੋਟਾ ਤੇ ਨਵਰਾਜ ਦੋਨੇ ਬੇਟੇ ਉਦੋਂ ਦੇ ਉੱਥੇ ਸੀ ਉਹਨਾਂ ਦੇ ਕੋਦੇ ਲੇਕਨ ਅਚਨਕੇ ਫੇਰ ਦੁਬਾਰਾ ਦਿਓ ਹਾਰਟ ਕਲੇਪਸ ਹੋਇਆ ਤੇ ਉਹਦੇ ਨਾਲ ਕਿੰਨੀ ਸੀਗੀ ਮੈਡਮ ਦੀ ਤੇ 60 60 60 ਪਹਿਲਾਂ ਕਿਸੀ ਕੋਈ ਡਿਸੀਜ਼ ਤੋਂ ਜਿਹੜਾ ਕਿ ਉਹ ਕਿਹੜੇ ਤੱਕ ਬਾੜੀ ਮੋਟੀ ਪ੍ਰੋਬਲਮ ਤੋਂ ਆਮ ਚਲਨੀ ਕੋਈ ਡੀ ਨਾ ਐਸੀ ਗੱਲ ਪਰਿਵਾਰ ਇਸ ਵਕਤ ਸਦਮੇ ਚ ਜ਼ਰੂਰ ਹੋਏਗਾ ਕਿਵੇਂ ਇਸ ਵਕਤ ਜਿਹੜਾ ਕਿ ਸਾਰਾ ਸਾਥ ਦੇ ਰੱਖਦਾ ਕਰ ਹੰਸਰਾਜ ਘੋਰਾ ਦੀ ਪਹਿਲੀ ਪ੍ਰਤੀਕਿਰਿਆ ਉਹਨਾਂ ਦੇ ਦੇਖੋ ਇਹ ਜਿਹੜਾ ਜੀਵਨ ਸਾਥੀ ਹੁੰਦਾ ਇਹ ਜਿਹੜਾ ਰਿਸ਼ਤਾ ਹੁੰਦਾ ਵਾ ਹਸਬੈਂਡ ਐਂਡ ਵਾਈਫ ਦਾ ਬਿਲਕੁਲ ਬਹੁਤ پاک ਉਹ ਗੁੱਤ ਰਿਸ਼ਤਾ ਮੰਨਿਆ ਗਿਆ ਠੀਕ ਹੈ ਤੇ ਤੁਰੋਂ ਦੇਖੇ ਸੰਜੋਗਾ ਦੇ ਮੁਤਾਬਕ ਹੁੰਦਾ ਵਾ ਤੇ ਨੇਚਰਲੀ ਜਦੋਂ ਤੁਹਾਡਾ ਪਾਰਟਨਰ ਜਿਹੜਾ ਹੈਗਾ ਇਹ ਚੀਜ਼ ਦੇ ਵਿੱਚ ਆਣ ਕੇ ਉਹ ਜਾਂਦਾ ਅਚਨਚੇਤ ਇਦਾਂ ਹੋ ਜਾਂਦੀ ਹੈ ਤੇ ਬਹੁਤ ਵੱਡਾ ਸਦਮਾ ਪੈਂਦਾ ਔਰ ਬੈਠੇ ਅੰਸਵਾਜੀ ਅੰਦਰ ਲੇਕਿਨ ਉਹ ਗੱਲ ਕਰਨ ਨਹੀਂ ਸਕਦੇ ਉਹਨਾਂ ਦੇ ਬਿਹਾਫ ਤੇ ਇਸੇ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਆ ਵਿੱਚ ਆਇਆ। ਬੜੀਆ ਗੱਲ ਕਰਨ ਦੀ ਫੀਟੀਸੀ ਨੈਟਵਰਕ ਐਸ ਵਕ ਜਿਹੜਾ ਕਿ ਉਹ ਨਾਲ ਹੈ ਪਰਿਵਾਰ ਦੇ ਨਾਲ ਇਹ ਤੁਸੀਂ ਗੱਲਬਾ ਹੰਸਰਾਜ ਹੋਰਾ ਦੇ ਜਿਹੜੇ ਪਰਿਵਾਰ ਦੇ ਜਿਹੜੇ ਸਦਸਿਆਂ ਨੇ ਉਹਨਾਂ ਨੇ ਗੱਲ ਆਖੀ ਹੈ ਕਿ ਜਿਸ ਤਰੀਕੇ ਦੇ ਨਾਲ ਮੈਡਮ ਹਸਪੀਟਲ 'ਚ ਦਾਖਲ ਸੀ ਰੇਸ਼ਮ ਕੌਰ ਹੋਰੀ ਅੱਜ ਜਿਹੜਾ ਕਿ ਉਹਨਾਂ ਦਾ ਦੇਹਾਂ ਜਿਹੜਾ ਕਿ ਫਾਟਾ ਟਾਇਕ ਹੋਇਆ ਕੈਮਰਾ ਪਰਸਨ ਜਗਰੂਪ ਦੇ ਨਾਲ ਫ্রম ਮਿਸਿੰਗ ਪੀਟੀਸੀ ਨਿਊਜ਼ ਜੀ